ਬੇੜਾ ਹੀ ਗਰਕਾ। ਕਾਰਪੋਰੇਟ ਘਰਾਣਿਆਂ ਦਲਾਲ ਮੋਦੀ ਮੁਰਦਾਬਾਦ। ਪੰਜਾਬ ਦੇ ਕੇਂਦਰ ਸਰਕਾਰ ਮੁਰਦਾਬਾਦ। ਕਿਸਾਨਾਂ ਨੂੰ ਗ੍ਰਿਫਤਾਰ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਨੂੰ ਗ੍ਰਿਫਤਾਰ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਮੰਨੀਆਂ ਹੋਈਆਂ ਮੰਗਾਂ ਨਾ ਲਾਗੂ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਨੂੰ ਸੜਕਾਂ ਲਾਈ ਸਰਕਾਰ ਦਾ ਬੇੜਾ ਹੀ ਗਰਕਾ। ਕਾਰਪੋਰੇਟ ਘਰਾਣਿਆਂ ਦਲਾਲ ਮੋਦੀ ਮੁਰਦਾਬਾਦ।
ਭਾਈ ਮਾੜਾ ਫੜੂੰਗਾ, ਮੈਂ ਵੀ ਜਾਣਾ।
ਕਿਸਾਨਾਂ ਮਜ਼ਦੂਰਾਂ ਧੱਕੇ ਨਾਲ ਜ਼ਮੀਨਾਂ ਖੋਹਣ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਦੀਆਂ ਧੱਕੇ ਨਾਲ ਜ਼ਮੀਨਾਂ ਖੋਹਣ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਲੜਨਾ ਲੋਕਾਂ ਦਾ ਏਕਾ ਜਿੰਦਾਬਾਦ। ਕਾਰਪੋਰੇਟ ਘਰਾਣਿਆਂ ਦਲਾਲ ਮੋਦੀ ਮੁਰਦਾਬਾਦ। ਕਿਸਾਨਾਂ ਨੂੰ ਝੂਠੇ ਪਰਚੇ ਕਰਨੇ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਨੂੰ ਜੇਲ੍ਹਾਂ ਤੋਂ ਰਿਹਾ ਕਰੋ। ਕਿਸਾਨਾਂ ਮਜ਼ਦੂਰਾਂ ਨੂੰ ਜੇਲ੍ਹਾਂ ਤੋਂ ਰਿਹਾ ਕਰਵਾ ਕਰਾਂਗੇ। ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾ ਕਰਾਂਗੇ। ਮੰਨੀਆਂ ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਪੰਜਾਬ ਦਾ ਮੁੱਖ ਮੰਤਰੀ ਭਗਵੰਤਾ ਬੁੱਚੜ ਮੁਰਦਾਬਾਦ। ਪੰਜਾਬ ਦਾ ਮੁੱਖ ਮੰਤਰੀ ਭਗਵੰਤਾ ਬੁੱਚੜ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਅਤਿਆਚਾਰ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਪੰਜਾਬ ਦੇ ਕੇਂਦਰ ਸਰਕਾਰ ਮੁਰਦਾਬਾਦ। ਪੰਜਾਬ ਦੇ ਕੇਂਦਰ ਸਰਕਾਰ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਨੂੰ ਉਜਾੜਨ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਨੂੰ ਜ਼ਮੀਨਾਂ ਚੋਂ ਉਜਾੜਨ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਦੀਆਂ ਮੰਨੀਆਂ ਮੰਗਾਂ ਨਾ ਲਾਗੂ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਦੀਆਂ ਮੰਨੀਆਂ ਮੰਗਾਂ ਨਾ ਲਾਗੂ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਨੂੰ ਸੜਕਾਂ ਤੇ ਰੋਲਣ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ।
ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਮੁੱਖ ਮੰਤਰੀ ਕੇਂਦਰ ਦੀਆਂ ਨੀਤੀਆਂ ਚੱਲਣ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਨਾ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਰਪੋਰੇਟ ਘਰਾਣਿਆਂ ਦਲਾਲ ਮੋਦੀ ਮੁਰਦਾਬਾਦ, ਮੁਰਦਾਬਾਦ, ਕਾਰਪੋਰੇਟ ਘਰਾਣਿਆਂ ਦਲਾਲ ਮੋਦੀ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦੇ ਤਸ਼ੱਦਦ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਦੇ ਸ਼ੰਭੂ ਖਨੌਰੀ ਤਸ਼ੱਦਦ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਨਾ ਲੋਕਾਂ ਦਾ ਏਕਾ ਜਿੰਦਾਬਾਦ, ਮੰਨੀਆਂ ਹੋਈਆਂ ਮੰਗਾਂ ਲਾਗੂ ਕਰੋ, ਕਿਸਾਨਾਂ ਮਜ਼ਦੂਰਾਂ ਨੂੰ ਫਸਲਾਂ ਦੇ ਐਮਐਸਪੀ ਜਾਰੀ ਕਰੋ, ਜਾਰੀ ਕਰੋ, ਜਾਰੀ। ਤਸ਼ੱਦਦ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਕਾਰਪੋਰੇਟ ਘਰਾਣਿਆਂ ਦਲਾਲ ਮੋਦੀ ਮੁਰਦਾਬਾਦ।
ਧੋਖੇਬਾਜ਼ Bhagwant Mann ਮੁਰਦਾਬਾਦ, ਮੁਰਦਾਬਾਦ। ਉਹ ਪਿੱਛੇ ਮਾਰਨੇ ਛੋਟਾ Bhagwant Mann ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੋਖੇਬਾਜ਼ Bhagwant Mann ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੋਖੇਬਾਜ਼ Bhagwant Mann ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਸਲਵਿੰਦਰ ਸਿੰਘ ਜਾਨੀਆਂ, ਸੂਬਾ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਅੱਜ ਚੌਵੀ ਤਰੀਕ ਨੂੰ ਜਿਹੜਾ ਲੋਹੀਆਂ ਜਿਹੜਾ ਆ ਪੁਤਲਾ ਫੂਕਿਆ ਮੋਦੀ ਦਾ ਤੇ Bhagwant Mann ਦਾ ਤੇ ਅਹਿਮਦ ਸ਼ਾਹ ਦਾ, ਵੀ ਕਿਸਾਨਾਂ ਮਜ਼ਦੂਰਾਂ ਤੇ ਜਿਹੜਾ ਜ਼ਬਰ ਕਰਦਾ ਹੀ ਆ, ਇਹ ਜ਼ਬਰ ਕਰਨਾ ਬੰਦ ਕਰੇ। ਇਸ ਟਾਈਮ ਤੇ ਦਾ ਪਿੱਟ ਸਿਆਪਾ ਕੀਤਾ ਵੀ ਜਿਹੜੇ ਕਿਸਾਨ ਮਜ਼ਦੂਰ ਆ ਕੇਂਦਰ ਨਾਲ ਮੀਟਿੰਗ ਕਰਨ ਗਏ ਉੱਨੀ ਤਰੀਕ ਨੂੰ, ਵੀ ਉੱਨੀ ਤਰੀਕ ਨਾਲ ਮੀਟਿੰਗ ਕਰਕੇ ਵੀ ਉਹਨਾਂ ਦੇ ਮਸਲਿਆਂ ਦਾ ਹੱਲ ਕਰਨਾ, ਵੀ ਜਿਹੜਾ ਸ਼ੰਭੂ ਤੇ ਖਨੌਰੀ ਮੋਰਚਾ ਲੱਗਾ ਮੰਨੀਆਂ ਜਾਂ ਮੰਗਾਂ ਲਾਗੂ ਕਰਾਉਣ ਨੂੰ। ਪਰ ਉਹਨਾਂ ਗ੍ਰਿਫਤਾਰੀ ਉੱਥੇ ਮੀਟਿੰਗ ਕਰਕੇ ਤੇ ਬਾਹਰ ਸਰਵਣ ਸਿੰਘ ਪੰਧੇਰ ਤੇ ਹੋਰ ਡੱਲੇਵਾਲ ਸਾਹਿਬ ਤੇ ਸੈਂਕੜੇ ਕਿਸਾਨ ਮਜ਼ਦੂਰ ਜਿਹੜੇ ਬੀਬੀਆਂ ਸਮੇਤ ਉਹਦੇ ਗ੍ਰਿਫਤਾਰ ਕੀਤੇ ਆ, ਉਹਨਾਂ ਦਾ ਵੀ ਉਹਨਾਂ ਨੂੰ ਰਿਹਾ ਕਰੇ, ਨਹੀਂ ਤਾਂ ਤੇਰਾ ਪਿੱਟ ਸਿਆਪਾ ਹੋਊਗਾ, ਇਹ ਤੋਂ ਵੱਡੇ ਐਕਸ਼ਨ ਨਿਕਲਣਗੇ। ਅੱਜ ਜਿੱਦਾਂ ਕੱਲ ਜਬਰਨ ਇੱਥੋਂ ਸਾਡੇ ਪਰਸੋਂ ਜਿਹੜਾ ਹੈ ਇੱਕੀ ਤਰੀਕ ਨੂੰ ਆੜਾ ਜਲੰਧਰ ਪੁਲਿਸ ਨੇ ਆ ਵੀ ਸਾਡੇ ਅੱਠ ਆਗੂ ਇੱਥੇ, ਜ਼ਿਲ੍ਹਾ ਪ੍ਰਧਾਨ ਗੁਰਮੇਲ ਸਿੰਘ ਰੇੜੀਆਂ ਰੇੜਵਾ, ਜ਼ਿਲ੍ਹਾ ਸਕੱਤਰ ਰਜਿੰਦਰ ਸਿੰਘ ਨਗਾਂਬੀਆਂ ਤੇ ਨਾਲ ਉਹਦੇ ਜਿਹੜਾ ਜ਼ਿਲ੍ਹਾ ਖਜ਼ਾਨਚੀ ਆ ਜਗਦੀਸ਼ਪਾਲ ਜੀ ਤੇ ਨਾਲ ਸਾਡੇ ਹੋਰ ਅੱਠ ਆਗੂ ਚੁੱਕੇ ਸੀ। ਕੱਲ ਉਹਨਾਂ ਨੂੰ ਇਹਦੇ ਜਿਹੜਾ ਸਰਕਾਰ ਨੂੰ ਜ਼ਬਰ ਦਾ ਜਿਹੜਾ ਜ਼ਬਰ ਕਰਦਾ ਸੀ, ਉਹਦਾ ਅਸੀਂ ਵਿਰੋਧ ਕੀਤਾ ਤੇ ਵਿਰੋਧ ਕੀਤੇ ਤੋਂ ਬਾਅਦ ਉਹ ਜਿਹੜੇ ਕਿਸਾਨ ਆ, ਮਜ਼ਦੂਰ ਆ, ਜਿਹੜੇ ਚੁੱਕ ਕੇ ਲਗਾਏ ਜੇਲ੍ਹ ਦੇ ਵਿੱਚ ਕਪੂਰਥਲੇ ਬੰਦ ਕੀਤੇ ਸੀ, ਉਹਨਾਂ ਨੂੰ ਬਿਨਾਂ ਸ਼ਰਤ ਤੋਂ ਉਹਨਾਂ ਨੂੰ ਉਹਨਾਂ ਨੂੰ ਰਿਹਾ ਕਰਾਇਆ। ਇਸ ਕਰਕੇ ਭਈ ਅਸੀਂ ਹੋਰਨਾਂ ਕਿਸਾਨਾਂ ਮਿੱਤਰਾਂ ਨੂੰ ਆਉਂਦੇ ਆ, ਤੁਹਾਨੂੰ ਨਿਕਲ ਕੇ ਆਉਣਾ ਪਊਗਾ, ਨਹੀਂ ਤੇ ਸਰਕਾਰਾਂ ਜਿਹੜੀਆਂ ਇਹ ਜ਼ੁਲਮ ਕਰਦੇ ਚੜੀਆਂ ਵਾ, ਇਹਨਾਂ ਰੋਕਣਾ ਪਊਗਾ। ਸਾਰਾ ਹੀ ਕਿੱਤਾ ਜਿਹੜਾ ਤਹਿਸ ਨਹਿਸ ਕਰ ਦੇਣਾ ਜੇ। ਕਿਸਾਨ ਤੋਂ ਜ਼ਮੀਨ ਨਹੀਂ ਰਹਿਣ ਦੇਣੀ, ਕਿਸੇ ਕਿੱਤੇ ਤੋਂ ਮਜ਼ਦੂਰ ਤੋਂ ਮਜ਼ਦੂਰ ਨਹੀਂ ਰਹਿਣ ਦੇਣੀ, ਦੁਕਾਨਦਾਰ ਤੋਂ ਦੁਕਾਨਦਾਰ ਨਹੀਂ ਰਹਿਣੀ, ਮੁਲਾਜ਼ਮਾਂ ਤੋਂ ਮੁਲਾਜ਼ਮ ਨਹੀਂ ਰਹਿਣੇ। ਇਸ ਕਰਕੇ ਨਹੀਂ ਤੇ ਤੁਸੀਂ ਆ ਪਟਿਆਲੇ ਦੇ ਵਿੱਚ ਵੇਖਿਆ, ਇੱਕ ਕਰਨਲ ਨੂੰ ਕੁੱਟਿਆ, ਉਹਦੇ ਬੇਟੇ ਨੂੰ ਕੁੱਟਿਆ, ਤੇ ਆਮ ਜਨਤਾ ਦਾ ਕੀ ਹੁੰਦਾ ਹੋਊਗਾ ਜਿਹੜਾ ਐਡੀ ਪਦਵੀ ਆ ਇਹਨੂੰ ਕੁੱਟ ਕੇ ਵੇਖੋ ਤੁਹਾਡੇ ਸਾਹਮਣੇ ਪੁਲਿਸ ਨੇ ਆਖਿਆ ਵੀ ਅਣਪਛਾਤੇ ਆ, ਅਣਪਛਾਤੇ ਕਿੱਦਾਂ ਹੋ ਗਏ? ਮੁੜ ਕੇ ਸਾਰਾ ਕੁਝ ਨਾਮ ਹੀ ਆ ਗਿਆ। ਜਦੋਂ ਉਹਨਾਂ ਫੌਜੀਆਂ ਨੂੰ ਜਿਹੜਾ ਵਾ ਐਸਐਸਪੀ ਅੱਗੇ ਧਰਨਾ ਲਾਉਣਾ ਪਿਆ ਡੀਸੀ ਦਫ਼ਤਰ ਜਿਹੜਾ ਪਟਿਆਲੇ ਦੇ ਗਾੜੀ, ਤੇ ਫੇਰ ਉਹਨਾਂ ਦਾ ਪਰਚਾ ਆਇਆ। ਇਸ ਕਰਕੇ ਆਮ ਜਨਤਾ ਨੂੰ ਆਂਦੇ ਜੇ ਤੁਹਾਡੇ ਨਾਲ ਧੱਕੇ ਹੋਣੇ ਜੇ, ਨਿਕਲ ਕੇ ਜਿਹੜਾ ਸੜਕਾਂ ਦੇ ਤੁਹਾਨੂੰ ਇਹ ਜਥੇਬੰਦੀਆਂ ਤੁਹਾਨੂੰ ਸਾਥ ਦੇਣਾ ਪਊਗਾ। ਜੇ ਜਥੇਬੰਦੀਆਂ ਨਾ ਹੋਊਗਾ ਤੇ ਤੁਹਾਡੇ ਕਿੱਤੇ ਬਚਣਗੇ, ਨਹੀਂ ਤਾਂ ਸਰਕਾਰ ਬਿਲਕੁਲ ਜਿਹੜੀ ਆ ਜ਼ੁਲਮ ਦੇ ਚੜੀ ਜੇ। ਆ ਤੁਹਾਡੇ ਸਾਹਮਣੇ ਜੇ ਜਥੇਬੰਦੀ ਸੀ ਤੇ ਅੱਜ ਦੇ ਕਿਸਾਨ ਮਜ਼ਦੂਰ ਅੱਠ ਜਿਹੜੇ ਆ ਉਹ ਉਹਨਾਂ ਨੂੰ ਰਿਹਾ ਕਰਾ ਕੇ ਐਤਵਾਰ ਦੇ ਦਿਨ ਛੁੱਟੀ ਵਾਲੇ ਦਿਨ ਰਿਹਾ ਕਰਾ ਕੇ ਤੇ ਜੇਲੋਂ ਕਢਾ ਕੇ ਲਿਆਏ ਆ। ਨਹੀਂ ਤੇ ਉਦਾਂ ਆਮ ਲੋਕਾਂ ਨੂੰ ਬੜੇ ਭਾਂਡੇ ਲੱਗਦੇ ਆ, ਜ਼ਮਾਨਤਾਂ ਨੂੰ ਨਹੀਂ ਦਿੰਦੇ। ਇਸ ਕਰਕੇ ਇਹ ਜਿਹੜਾ ਏਕੇ ਦਾ ਸੰਘਰਸ਼ ਦਾ ਇਹ ਜਿਹੜਾ ਏਕੇ ਦਾ ਇਹ ਇਹ ਤੁਸੀਂ ਵੇਖ ਲਿਆ ਵੀ ਆਹ ਏਦਾਂ ਹਰਿਆ ਕੀਤੇ। ਇਸ ਕਰਕੇ ਸਾਰਿਆਂ ਨੂੰ ਜਿਹੜਾ ਵਾ ਉਹ ਵੱਧ ਚੜ ਕੇ ਜਿਹੜਾ ਕਿਸਾਨ ਜਥੇਬੰਦੀ ਨਾਲ ਆਣ ਕੇ ਤੇ ਜਿਹੜੇ ਸੈਂਕੜੇ ਕਿਸਾਨ ਮਜ਼ਦੂਰ ਫੜੇ ਆ ਉਹਨਾਂ ਨੂੰ ਆਪਾਂ ਰਿਹਾ ਕਰਾ ਲਈਏ। ਕਿਸਾਨਾਂ ਮਜ਼ਦੂਰਾਂ ਨੂੰ ਗ੍ਰਿਫਤਾਰ ਕਰਨਾ ਹੀ ਸਰਕਾਰਾਂ ਦਾ ਬੇੜਾ ਹੀ ਗਰਕਾ। ਗ੍ਰਿਫਤਾਰ ਕੀਤੇ ਕਿਸਾਨ ਮਜ਼ਦੂਰ ਰਿਹਾ ਕਰੋ।
ਧੋਖੇਬਾਜ਼ Bhagwant Mann ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਪੁਤਲਾ ਕਿਸ ਸੰਬੰਧ ਵਿੱਚ ਫੂਕਿਆ ਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਪ੍ਰੋਗਰਾਮ ਜ਼ਿਲ੍ਹੇ ਜਲੰਧਰ ਦੇ ਵਿੱਚ, ਜੋ ਨਾਲ ਕਪੂਰਥਲਾ ਜ਼ਿਲ੍ਹਾ ਤੇ ਜੋ ਕੇਂਦਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਰਲ ਕੇ ਜੋ ਕਿਸਾਨ ਮਜ਼ਦੂਰ ਦੇ ਨਾਲ ਵਿਸ਼ਵਾਸਘਾਤ ਕਰ ਰਹੀ ਆ, ਕਿਸਾਨਾਂ ਨੂੰ ਮੀਟਿੰਗ ਸੱਦ ਕੇ ਤੇ ਉਹਨਾਂ ਨੂੰ ਅਰੈਸਟ ਕਰਕੇ ਤੇ ਜੋ ਸ਼ੰਭੂ ਖਨੌਰੀ ਬਹੁਤ ਵੱਡੇ ਤਸ਼ੱਦਦ ਕੀਤੇ ਆ, ਜੋ ਕਿਸਾਨਾਂ ਦੇ ਆਰਜੀ ਘਰ ਢਾਏ ਗਏ ਆ, ਟਰੈਕਟਰ ਟਰਾਲੀਆਂ ਤੇ ਜੋ ਪੰਜਾਬ ਪੁਲਿਸ ਉਥੇ ਚੋਰੀ ਕਰਦੀ ਵੇਖੀ ਗਈ ਆ, ਉਹਦੇ ਵਿਰੋਧ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅੱਜ ਅਰਥੀ ਫੂਕ ਮੁਜ਼ਾਹਰਾ ਚੱਲ ਰਿਹਾ। ਇਹ ਤਿੰਨ ਦਿਨ ਚੱਲਣਾ, ਕਿਉਂਕਿ ਆਮ ਲੋਕ ਜਿਹੜੇ ਆ ਉਹ ਵੀ ਗੱਲ ਕਰ ਲੈਣ, ਕਿਸੇ ਨੂੰ ਘਰ ਸੱਦ ਲੈਣ ਤੇ ਕਦੀ ਵੀ ਉਹਨੂੰ ਆਂਚ ਨਹੀਂ ਆਉਣ ਦਿੰਦੇ। ਪਰ ਪੰਜਾਬ ਦੀ ਸਰਕਾਰ ਨੇ ਸਾਡੇ ਆਗੂ ਸਾਹਿਬਾਨਾਂ ਨੂੰ ਚੰਡੀਗੜ੍ਹ ਸੱਦ ਕੇ ਤੇ ਉਹਨਾਂ ਨੂੰ ਅਰੈਸਟ ਕਰਾਤਾ। ਕੋਈ ਪਟਿਆਲੇ ਬੰਦ ਆ, ਕੋਈ ਜਲੰਧਰ ਬੰਦ ਆ। ਬਹੁਤ ਵੱਡੀ ਪੱਧਰ ਤੇ ਸਾਡੀਆਂ ਕਿਸਾਨ ਮਜ਼ਦੂਰ ਬੀਬੀਆਂ ਭੈਣਾਂ ਨੂੰ ਵੀ ਇਹਨਾਂ ਬਖਸ਼ਿਆ ਨਹੀਂ, ਤਸ਼ੱਦਦ ਕੀਤਾ। ਉਹਦੇ ਵਿਰੋਧ ਦੇ ਵਿੱਚ ਲਗਾਤਾਰ ਅਰਥੀ ਫੂਕ ਮੁਜ਼ਾਹਰੇ ਚੱਲਣਗੇ, ਕਿਉਂਕਿ ਇਹ ਸਰਕਾਰ ਦਾ ਗੰਦਾ ਚਿਹਰਾ ਸਾਹਮਣੇ ਸਾਰਿਆਂ ਦੇ ਆ ਗਿਆ ਕਿ ਸਰਕਾਰਾਂ ਕੀ ਕੀ ਕਰਦੀਆਂ। ਕੇਂਦਰ ਦੀ ਸਰਕਾਰ ਨੇ ਕੰਨੋਂ ਫੜ ਕੇ ਮੁੱਖ ਮੰਤਰੀ Bhagwant Mann ਦੇ ਕੋਲੋਂ ਉਹ ਕੰਮ ਕਰਾਏ ਜਿਹੜੇ ਕਦੀ ਵੀ ਬਖਸ਼ਿਆ ਨਹੀਂ ਜਾਊਗਾ, ਜੋ ਪੰਜਾਬ ਦੇ ਮੁੱਖ ਮੰਤਰੀ ਦੀਆਂ ਜੜ੍ਹਾਂ ਲਾ ਦਿਆਂਗੇ। ਇਹ ਮਤ ਸੋਚੇ ਕਿ ਕਿਸਾਨ ਮਜ਼ਦੂਰ ਦੇ ਉੱਤੇ ਤਸ਼ੱਦਦ ਕਰਕੇ ਮੈਂ ਮਹਿਲਾਂ ਦੇ ਵਿੱਚ ਸੁੱਖ ਦੀ ਨੀਂਦ ਸੌਂ ਜਾਊਂਗਾ। ਇਹਨੂੰ ਸੁੱਖ ਦੀ ਨੀਂਦ ਨਹੀਂ ਸੌਣ ਦਿਆਂਗੇ। ਆਉਣ ਵਾਲਿਆਂ ਦਿਨਾਂ ਦੇ ਵਿੱਚ ਫੇਰ ਕੋਰ ਕਮੇਟੀ ਦੀ ਮੀਟਿੰਗ ਸੱਦ ਕੇ, ਦੋ ਫੋਰਮਾਂ ਦੀਆਂ ਮੀਟਿੰਗਾਂ ਸੱਦ ਕੇ ਵੱਡੇ ਐਕਸ਼ਨਾਂ ਦਾ ਐਲਾਨ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜਾ ਹੀ ਕਰਕਾ ਕਾਬਰ ਕਰਿਆ ਦਲਾਲ ਮੋਦੀ ਮੁਰਦਾਬਾਦ, ਪੰਜਾਬ ਦੇ ਕੇਂਦਰ ਸਰਕਾਰ ਮੁਰਦਾਬਾਦ। ਕਿਸਾਨਾਂ ਨੂੰ ਗ੍ਰਿਫਤਾਰ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਨੂੰ ਗ੍ਰਿਫਤਾਰ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਮੰਨੀਆਂ ਹੋਈਆਂ ਮੰਗਾਂ ਨਾ ਲਾਗੂ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਨੂੰ ਸੜਕਾਂ ਲਾਈ ਸਰਕਾਰ ਦਾ ਬੇੜਾ ਹੀ ਗਰਕਾ। ਕਾਰਪੋਰੇਟ ਘਰਾਣਿਆਂ ਦਲਾਲ ਮੋਦੀ ਮੁਰਦਾਬਾਦ।
ਭਾਈ ਮਾੜਾ ਜਿਹਾ ਫੜੂੰਗਾ, ਮੈਂ ਵੀ ਜਾਣਾ।
ਕਿਸਾਨਾਂ ਮਜ਼ਦੂਰਾਂ ਧੱਕੇ ਜ਼ਮੀਨਾਂ ਖੋਹਣ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਧੱਕੇ ਨਾਲ ਜ਼ਮੀਨਾਂ ਖੋਹਣ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਲੜਨਾ ਲੋਕਾਂ ਦਾ ਏਕਾ ਜਿੰਦਾਬਾਦ। ਕਾਰਪੋਰੇਟ ਘਰਾਣਿਆਂ ਦਲਾਲ ਮੋਦੀ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਝੂਠੇ ਪਰਚੇ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਨੂੰ ਜੇਲ੍ਹਾਂ ਤੋਂ ਰਿਹਾ ਕਰੋ। ਕਿਸਾਨਾਂ ਮਜ਼ਦੂਰਾਂ ਨੂੰ ਜੇਲ੍ਹਾਂ ਤੋਂ ਰਿਹਾ ਕਰਵਾ ਕਰਾਂਗੇ। ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾ ਮੰਨੀਆਂ ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਪੰਜਾਬ ਦਾ ਮੁੱਖ ਮੰਤਰੀ ਭਗਵੰਤਾ ਬੁੱਚੜ ਮੁਰਦਾਬਾਦ। ਪੰਜਾਬ ਦਾ ਮੁੱਖ ਮੰਤਰੀ ਭਗਵੰਤਾ ਬੁੱਚੜ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਅਤਿਆਚਾਰ ਕਰਨਾ ਇਸ ਸਰਕਾਰ ਦਾ ਬੇੜਾ ਹੀ ਗਰਕਾ। ਪੰਜਾਬ ਦੇ ਕੇਂਦਰ ਸਰਕਾਰ ਮੁਰਦਾਬਾਦ। ਪੰਜਾਬ ਦੇ ਕੇਂਦਰ ਸਰਕਾਰ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਨੂੰ ਉਜਾੜਨਾ ਇਸ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਨੂੰ ਜ਼ਮੀਨਾਂ ਚੋਂ ਉਜਾੜਨਾ ਇਸ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਦੀਆਂ ਮੰਨੀਆਂ ਮੰਗਾਂ ਨਾ ਲਾਗੂ ਕਰਨਾ ਇਸ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਦੀਆਂ ਮੰਨੀਆਂ ਮੰਗਾਂ ਨਾ ਲਾਗੂ ਕਰਨਾ ਇਸ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਨੂੰ ਸੜਕਾਂ ਤੇ ਰੋਲਣ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਮੁੱਖ ਮੰਤਰੀ ਕੇਂਦਰ ਦੀਆਂ ਨੀਤੀਆਂ ਚੱਲਣ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਨਾ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਾਰਪੋਰੇਟ ਘਰਾਣਿਆਂ ਦਲਾਲ ਮੋਦੀ ਮੁਰਦਾਬਾਦ। ਕਾਰਪੋਰੇਟ ਘਰਾਣਿਆਂ ਦਲਾਲ ਮੋਦੀ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਤਸ਼ੱਦਦ ਕਰਨਾ ਇਸ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਦੇ ਸ਼ੰਭੂ ਖਨੌਰੀ ਤਸ਼ੱਦਦ ਕਰਨਾ ਇਸ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਲੜਨਾ ਲੋਕਾਂ ਦਾ ਏਕਾ ਜਿੰਦਾਬਾਦ। ਮੰਨੀਆਂ ਹੋਈਆਂ ਮੰਗਾਂ ਲਾਗੂ ਕਰੋ। ਕਿਸਾਨਾਂ ਮਜ਼ਦੂਰਾਂ ਨੂੰ ਫਸਲਾਂ ਤੇ ਐਮਐਸਪੀ ਜਾਰੀ ਕਰੋ। ਜਾਰੀ ਕਰੋ, ਜਾਰੀ। ਸਰਕਾਰ ਸਰਕਾਰ ਦਾ ਬੇੜਾ ਹੀ ਗਰਕਾ। ਕੋਆਪਰੇਟ ਘਰਾਣਿਆਂ ਦਲਾਲ ਮੋਦੀ ਮੁਰਦਾਬਾਦ।
ਧੋਖੇਬਾਜ਼ Bhagwant Mann ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੈਂ ਸਲਵਿੰਦਰ ਸਿੰਘ ਜਾਨੀਆਂ, ਸੂਬਾ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਅੱਜ ਚੌਵੀ ਤਰੀਕ ਨੂੰ ਜਿਹੜਾ ਲੋਹੀਆਂ ਜਿਹੜਾ ਵੀ ਕਿਸਾਨਾਂ ਮਜ਼ਦੂਰਾਂ ਜਿਹੜਾ ਵੀ ਉੱਨੀ ਤਰੀਕ ਨਾਲ ਮੀਟਿੰਗ ਕਰਕੇ ਵੀ ਉਹਨਾਂ ਦੇ ਮਸਲਿਆਂ ਦਾ ਹੱਲ ਕਰਨਾ, ਵੀ ਜਿਹੜਾ ਸ਼ੰਭੂ ਤੇ ਖਨੌਰੀ ਮੋਰਚੇ ਜਿਹੜੇ ਬੀਬੀਆਂ ਸਮੇਤ ਉਹਦੇ ਗ੍ਰਿਫਤਾਰ ਕੀਤੇ ਆ, ਉਹਨਾਂ ਦਾ ਵੀ ਉਹਨਾਂ ਨੂੰ ਰਿਹਾ ਕਰੇ, ਨਹੀਂ ਤਾਂ ਤੇਰਾ ਪਿੱਟ ਸਿਆਪਾ ਹੋਊਗਾ, ਇਹ ਤੋਂ ਵੱਡੇ ਐਕਸ਼ਨ ਨਿਕਲਣਗੇ। ਅੱਜ ਜਿੱਦਾਂ ਕੱਲ ਜਬਰਨ ਇੱਥੋਂ ਸਾਡੇ ਪਰਸੋਂ ਜਿਹੜਾ ਹੈ ਇੱਕੀ ਤਰੀਕ।
ਨੂੰ ਆੜਾ ਜਲੰਧਰ ਪੁਲਿਸ ਨੇ ਆ ਵੀ ਸਾਡੇ ਅੱਠ ਆਗੂ ਇੱਥੇ, ਜ਼ਿਲ੍ਹਾ ਪ੍ਰਧਾਨ ਗੁਰਮੇਲ ਸਿੰਘ ਰੇੜੀਆਂ ਰੇੜਵਾ, ਜ਼ਿਲ੍ਹਾ ਸਕੱਤਰ ਰਜਿੰਦਰ ਸਿੰਘ ਨਗਾਂਬੀਆਂ ਤੇ ਨਾਲ ਉਹਦੇ ਜਿਹੜਾ ਜ਼ਿਲ੍ਹਾ ਖਜ਼ਾਨਚੀ ਆ ਜਗਦੀਸ਼ਪਾਲ ਜੀ ਤੇ ਨਾਲ ਸਾਡੇ ਹੋਰ ਅੱਠ ਆਗੂ ਚੁੱਕੇ ਸੀ। ਕੱਲ ਉਹਨਾਂ ਨੂੰ ਇਹਦੇ ਜਿਹੜਾ ਸਰਕਾਰ ਨੂੰ ਜ਼ਬਰ ਦਾ ਜਿਹੜਾ ਜ਼ਬਰ ਕਰਦਾ ਸੀ, ਉਹਦਾ ਅਸੀਂ ਵਿਰੋਧ ਕੀਤਾ ਤੇ ਵਿਰੋਧ ਕੀਤੇ ਤੋਂ ਬਾਅਦ ਉਹ ਜਿਹੜੇ ਕਿਸਾਨ ਆ, ਮਜ਼ਦੂਰ ਆ, ਜਿਹੜੇ ਚੁੱਕ ਕੇ ਲਗਾਏ ਜੇਲ੍ਹ ਦੇ ਵਿੱਚ ਕਪੂਰਥਲੇ ਬੰਦ ਕੀਤੇ ਸੀ, ਉਹਨਾਂ ਨੂੰ ਬਿਨਾਂ ਸ਼ਰਤ ਤੋਂ ਉਹਨਾਂ ਨੂੰ ਉਹਨਾਂ ਨੂੰ ਰਿਹਾ ਕਰਾਇਆ। ਇਸ ਕਰਕੇ ਭਈ ਅਸੀਂ ਹੋਰਨਾਂ ਕਿਸਾਨਾਂ ਮਜ਼ਦੂਰਾਂ ਨੂੰ ਆਉਂਦੇ ਆ, ਤੁਹਾਨੂੰ ਨਿਕਲ ਕੇ ਆਉਣਾ ਪਊਗਾ, ਨਹੀਂ ਤੇ ਸਰਕਾਰਾਂ ਜਿਹੜੀਆਂ ਇਹ ਜ਼ੁਲਮ ਕਰਦੇ ਚੜੀਆਂ ਵਾ, ਇਹਨਾਂ ਰੋਕਣਾ ਪਊਗਾ। ਸਾਰਾ ਹੀ ਕਿੱਤਾ ਜਿਹੜਾ ਤਹਿਸ ਨਹਿਸ ਕਰ ਦੇਣਾ ਜੇ। ਕਿਸਾਨ ਤੋਂ ਜ਼ਮੀਨ ਨਹੀਂ ਰਹਿਣ ਦੇਣੀ, ਕਿਸੇ ਕਿੱਤੇ ਤੋਂ ਮਜ਼ਦੂਰ ਤੋਂ ਮਜ਼ਦੂਰ ਨਹੀਂ ਰਹਿਣ ਦੇਣੀ, ਦੁਕਾਨਦਾਰ ਤੋਂ ਦੁਕਾਨਦਾਰ ਨਹੀਂ ਰਹਿਣੀ, ਮੁਲਾਜ਼ਮਾਂ ਤੋਂ ਮੁਲਾਜ਼ਮ ਨਹੀਂ ਰਹਿਣੇ। ਇਸ ਕਰਕੇ ਨਹੀਂ ਤੇ ਤੁਸੀਂ ਆ ਪਟਿਆਲੇ ਦੇ ਵਿੱਚ ਵੇਖਿਆ, ਇੱਕ ਕਰਨਲ ਨੂੰ ਕੁੱਟਿਆ, ਉਹਦੇ ਬੇਟੇ ਨੂੰ ਕੁੱਟਿਆ, ਤੇ ਆਮ ਜਨਤਾ ਦਾ ਕੀ ਹੁੰਦਾ ਹੋਊਗਾ ਜਿਹੜਾ ਐਡੀ ਪਦਵੀ ਵਾਲੇ ਨੂੰ ਕੁੱਟ ਕੇ। ਵੇਖੋ ਤੁਹਾਡੇ ਸਾਹਮਣੇ ਪੁਲਿਸ ਨੇ ਆਖਿਆ ਵੀ ਅਣਪਛਾਤੇ ਆ, ਅਣਪਛਾਤੇ ਕਿੱਦਾਂ ਹੋ ਗਏ? ਮੁੜ ਕੇ ਸਾਰਾ ਕੁਝ ਨਾਮ ਹੀ ਆ ਗਿਆ। ਜਦੋਂ ਉਹਨਾਂ ਫੌਜੀਆਂ ਨੂੰ ਜਿਹੜਾ ਵਾ ਐਸਐਸਪੀ ਅੱਗੇ ਧਰਨਾ ਲਾਉਣਾ ਪਿਆ ਡੀਸੀ ਦਫ਼ਤਰ ਜਿਹੜਾ ਪਟਿਆਲੇ ਦੇ ਗਾੜੀ, ਤੇ ਫੇਰ ਉਹਨਾਂ ਦਾ ਪਰਚਾ ਆਇਆ। ਇਸ ਕਰਕੇ ਆਮ ਜਨਤਾ ਨੂੰ ਆਂਦੇ ਜੇ ਤੁਹਾਡੇ ਨਾਲ ਧੱਕੇ ਹੋਣੇ ਜੇ, ਨਿਕਲ ਕੇ ਜਿਹੜਾ ਸੜਕਾਂ ਦੇ ਤੁਹਾਨੂੰ ਇਹ ਜਥੇਬੰਦੀਆਂ ਤੁਹਾਨੂੰ ਸਾਥ ਦੇਣਾ ਪਊਗਾ। ਜੇ ਜਥੇਬੰਦੀਆਂ ਨਾ ਹੋਊਗਾ ਤੇ ਤੁਹਾਡੇ ਕਿੱਤੇ ਬਚਣਗੇ, ਨਹੀਂ ਤੇ ਸਰਕਾਰ ਬਿਲਕੁਲ ਜਿਹੜੀ ਆ ਜ਼ੁਲਮ ਦੇ ਚੜੀ ਜੇ। ਆ ਤੁਹਾਡੇ ਸਾਹਮਣੇ ਜੇ ਜਥੇਬੰਦੀ ਸੀ ਤੇ ਅੱਜ ਦੇ ਕਿਸਾਨ ਮਜ਼ਦੂਰ ਅੱਠ ਜਿਹੜੇ ਆ ਉਹ ਉਹਨਾਂ ਨੂੰ ਰਿਹਾ ਕਰਾ ਕੇ ਐਤਵਾਰ ਦੇ ਦਿਨ ਛੁੱਟੀ ਵਾਲੇ ਦਿਨ ਰਿਹਾ ਕਰਾ ਕੇ ਤੇ ਜੇਲੋਂ ਕਢਾ ਕੇ ਲਿਆਏ ਆ। ਨਹੀਂ ਤੇ ਉਦਾਂ ਆਮ ਲੋਕਾਂ ਨੂੰ ਬੜੇ ਬਹਾਨੇ ਲੱਗਦੇ ਆ, ਜ਼ਮਾਨਤਾਂ ਨੂੰ ਨਹੀਂ ਦਿੰਦੇ। ਇਸ ਕਰਕੇ ਇਹ ਜਿਹੜਾ ਏਕੇ ਦਾ ਸੰਘਰਸ਼ ਦਾ ਇਹ ਜਿਹੜਾ ਏਕੇ ਦਾ ਇਹ ਇਹ ਤੁਸੀਂ ਵੇਖ ਲਿਆ ਵੀ ਆਹ ਏਦਾਂ ਹਰਿਆ ਕੀਤੀ। ਇਸ ਕਰਕੇ ਸਾਰਿਆਂ ਨੂੰ ਜਿਹੜਾ ਵਾ ਉਹ ਵੱਧ ਚੜ ਕੇ ਜਿਹੜਾ ਕਿਸਾਨ ਜਥੇਬੰਦੀ ਨਾਲ ਆਣ ਕੇ ਤੇ ਜਿਹੜੇ ਸੈਂਕੜੇ ਕਿਸਾਨ ਮਜ਼ਦੂਰ ਫੜੇ ਆ, ਉਹਨਾਂ ਨੂੰ ਆਪਾਂ ਰਿਹਾ ਕਰਾ।